ਕਿੰਨੀਆਂ ਇੱਟਾਂ ਬਣਾ ਦਿੰਦੇ ਦਿਨ ਦੇ ਵਿੱਚ? कितनी ईंट बना देते हो ये?
दिन में दो सौ सर।
हाँ, दो सौ सौ अकेले ही करते हो आप?
अकेले अकेले, हाँ अकेले ही हूँ, अपना ही है।
आप ही हो यहाँ, आपका अपना ही काम है? ਲੋ ਵੀ ਮਿੱਤਰੋ, ਇਸ ਵਕਤ ਆਪਾਂ ਗੁਜਰਾਤ ਦੇ ਵਰਾਨੀ ਪਿੰਡ ਵਿੱਚ ਖੜੇ ਆ, ਜਿਹੜਾ ਕਿ ਲਖਪਤ ਸਾਹਿਬ ਦੇ ਵਿੱਚ ਆ। ਮਿੱਤਰੋ, ਇੱਥੇ ਇੱਕ ਅਨੋਖੀ ਇੱਟ ਬਣਦੀ ਆ, ਕਿਉਂਕਿ ਗੁਜਰਾਤ ਦੇ ਵਿੱਚ ਭੱਠੇ ਦੀ ਇੱਟ ਤਾਂ ਤਿਆਰ ਨਹੀਂ ਹੁੰਦੀ, ਲੋਕ ਇੰਨਾ ਮਹਿੰਗੀਆਂ ਇੱਟਾਂ ਨਾਲ ਘਰ ਪਾਉਂਦੇ ਨੇ। ਤੇ ਇਹ ਵੀਰ ਨੇ ਆਪਣੇ ਨਾਲ ਜੁੜ ਚੁੱਕੇ ਨੇ। ਇਹ ਵੀਰ ਕਹਿੰਦੇ ਵੀ ਅਸੀਂ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਦਵਾਂਗੇ। ਤੇ ਵੀਰ ਵੇਖੋ ਹੱਥ ਨਾਲ ਮਿਹਨਤ ਕਰਕੇ ਇਹਨਾਂ ਇੱਟਾਂ ਨੂੰ ਤਿਆਰ ਕਰ ਰਿਹਾ, ਇੱਕ ਨੰਬਰ ਕੁਆਲਿਟੀ ਦੀ ਇੱਟ ਬਣਾ ਕੇ ਦਿੰਦੇ ਨੇ। ਤੇ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਇਸ ਇੱਟ ਦੇ ਦਰਸ਼ਨ ਕਰਾਉਣੇ ਆ, ਕਿੰਨੇ ਬਾਏ ਕਿੰਨੇ ਦੀ ਆ, ਕੀ ਮਟੀਰੀਅਲ ਪੈਂਦਾ, ਕੀ ਰੇਟ ਆ, ਤੇ ਕੁਝ ਇਸ ਤਰੀਕੇ ਦੀ ਇੱਟ ਬਣ ਜਾਂਦੀ ਆ। ਵੇਖੋ ਜੀ। राम राम जी।
राम राम सर,
भाई साहब, आपका नाम क्या है?
मेरा नाम जत इलियास,
जतलिया। ये कौन सा गांव है?
ये वीरानी।
वरानी।
हाँ, ये इसको हम गजिया बोलते हैं, ब्लॉक ब्लॉक।
इसको क्या कहते हैं यहाँ? गजिया ब्लॉक, गजिया ब्लॉक।
हाँ हाँ, ये छः आठ चौदह चौदह।
ये कितने बाय कितने का होता है? छः आठ चौदह, छः एक तरफ, आठ एक तरफ, चौदह एक तरफ।
हाँ,
तो भाई साहब ये कितने में तैयार हो जाता है और ये कैसे बनता कैसे है, क्या क्या डालते हैं उसमें?
ये रेती काकड़ी डालते हैं।
रेती काकड़ी।
हाँ,
थोड़ा सा पंजाबी में बता सकते हो? कौन यहाँ मटेरियल दिखा दो मेरे को। क्या ये क्या है?
ये पड़ा सामने देखो सर, ये ककड़ी है।
ये क्या है? ये ਬਰੀਕ ਬਜਰੀ।
हाँ
ਅੱਛਾ, ਇਹ ਬਜਰੀ ਦੀ ਵਰਤੋਂ ਕਰਦੇ ਆ। ਉਧਰੋਂ ਮੋਟੀ ਬਜਰੀ ਵੀ ਪਾਉਣੇ ਵਿੱਚ ਇਹਦੇ।
हाँ,
ਤੇ ਉਸ ਤੋਂ ਬਾਅਦ ਇਹਦੇ ਵਿੱਚ ਹੋਰ ਕੀ ਪੈਂਦਾ ਜੀ? ਰੇਤਾ ਕਿਹੜੀ ਪੈਂਦੀ ਆ?
और सामने
ਅੱਛਾ, ਇਹ ਰੇਤਾ ਜਿਹੜੀ, ਠੀਕ ਆ। ਤਾਂ ਮਿੱਤਰੋ ਇਹ ਆ ਜੀ ਇਸ ਤਰੀਕੇ ਦੀ ਕੁਝ ਰੇਤਾ ਇਹਦੇ ਵਿੱਚ ਪੈਂਦੀ ਆ। ਇਹ ਘੱਗਰ ਟਾਈਪ ਰੇਤਾ ਜੀ, ਆਪਣੇ ਧਰਤੀ 'ਚ ਆਹੀ ਰੇਤਾ ਨਿਕਲਦੀ ਇੱਥੇ, ਸਾਰੇ ਕਿਤੇ ਮਿਲ ਜਾਂਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਸੀਮੈਂਟ ਕਿਹੜਾ ਵਰਤਿਆ ਜਾਂਦੀ ਅਸੀਂ? ਹੈ ਇਹ ਸੀਮੈਂਟ ਵਰਤਿਆ ਜਾਂਦਾ ਹੈ। ਤਾਂ ਮਿੱਤਰੋ ਸੀਮੈਂਟ ਵਰਤਿਆ ਜਾਂਦਾ ਤੇ ਉਸ ਤੋਂ ਬਾਅਦ ਇਹਦਾ ਮਿਕਸ ਕਰਕੇ, ਤੇ ਇਹ ਕਿੰਨੇ ਬਾਏ ਕਿੰਨੇ ਪਾਉਣੇ ਆ ਤੁਸੀਂ ਇਹਦੇ 'ਚ, ਕੀ ਕੁਆਂਟੀਟੀ ਪਾਉਣੇ ਆ ਸੀਮੈਂਟ ਦੀ ਤੇ ਉਹਦੀ बताओगे? क्वांटिटी क्या क्वांटिटी क्या क्या डालते हो उसमें?
कौन सा सर?
कितना सीमेंट, कितना बजरी, कितना?
एक तंगारा सीमेंट डालते हैं सर।
एक गट्टा सीमेंट।
हाँ जी, एक पचास गजा निकालते हैं, पचास।
हाँ, अच्छा, एक गट्टे सीमेंट नाल पचास एक गेज निकलेगी।
हाँ हाँ, पचास निकलता है सर।
ਤੇ ਨਿਕਾਲ ਕੇ ਦਿਖਾਓਗੇ?
हाँ देखते हैं
ਲਿਆ ਵੀ ਮਿੱਤਰੋ, ਹੁਣ ਇਹਨਾਂ ਨੇ ਆ ਬਣਾ ਲਿਆ ਸਿਸਟਮ ਜਿਹਾ ਤੇ ਹੁਣ ਇਹਦੇ ਚ ਪਾਉਣਗੇ। ਪਾਓ ਜੀ।
जी सर।
ਲਓ ਜੀ, ਇਹ ਦੇਖੋ ਉੱਪਰ ਨਾ ਬਸ ਹੋ ਗਈ ਤਿਆਰ ਭਾਈ ਸਾਹਿਬ।
अच्छा चाय दो, चाय चलो हो गया सर।
ਬਸ ਲਗਭਗ ਮਿੱਤਰੋ ਦਸ ਕੁ ਸਕਿੰਟਾਂ ਦੇ ਵਿੱਚ ਇੱਕ ਇੱਟ ਤਿਆਰ, ਇੱਕ ਇੱਟ ਤਿਆਰ ਹੋ ਜਾਂਦੀ ਹੈ, ਜਿਹਨੂੰ ਕਿ ਬਲੌਕ ਕਹਿ ਦਿੰਦੇ ਆ। ਤੇ ਇਸ ਤਰੀਕੇ ਨਾਲ ਇੱਥੇ ਇਹਨਾਂ ਨੇ ਇਸ ਤਰੀਕੇ ਨਾਲ ਰੱਖ ਦੇਣੀ। ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਨਵੀਂ ਫੱਟੀ ਚੱਕਣੀ ਆ। ਤਾਂ ਮਿੱਤਰੋ ਇੱਕ ਗੱਟਾ ਸੀਮੈਂਟ ਦਾ ਲੈਂਦੇ ਆ ਤੇ ਲਗਭਗ ਇਹਦੇ 'ਚ ਆਹ ਬਜਰੀ ਪਾਉਂਦੇ ਆ ਜੀ, ਤਿੰਨ ਤਿੰਨ ਬਜਰੀ ਤੇ ਲਗਭਗ ਪੰਜ ਬੱਠਲ ਆਹ ਰੇਤਾ ਦੇ ਵਰਤਦੇ ਆ।
चुप लग
ਤੇ ਇਸ ਤਰੀਕੇ ਨਾਲ ਇਹ ਮਟੀਰੀਅਲ ਤਿਆਰ ਕਰ ਦਿੰਦੇ ਆ। ਇੱਕ ਵਾਰ ਦੁਬਾਰਾ ਤੁਹਾਨੂੰ ਅਸੀਂ ਫੇਰ ਵਿਖਾ ਦਾਂਗੇ। ਆਹ ਸਕੰਜਾ ਜੀ, ਇਸ ਤਰੀਕੇ ਦਾ ਬਲੌਕ ਬਣਦਾ। ਤੁਸੀਂ ਬਲੌਕ ਜਿਹੋ ਜਿਹਾ ਮਰਜ਼ੀ ਬਣਾ ਲਓ, ਇਹਦੇ 'ਚ ਆਹ ਜਿਹੜਾ ਫਰੇਮ ਹੀ ਚੇਂਜ ਕਰਨਾ।
ਜਿਹੋ ਜਿਹਾ ਬਲੌਕ ਚਾਹੀਦਾ ਤੁਹਾਨੂੰ ਉਹੋ ਜਿਹਾ ਬਲੌਕ ਬਣਾ ਦੇਣਗੇ।
बहुत एक सौ ब्याज।
ਇਹ ਮਸ਼ੀਨ ਆ ਤੇ ਕੱਲਾ ਬੰਦਾ ਦਿਨ ਦੇ ਵਿੱਚ ਕਾਫੀ ਇੱਟਾਂ ਬਣਾ, ਕਿੰਨੀਆਂ ਇੱਟਾਂ ਬਣਾ ਦਿੰਦੇ ਦਿਨ ਦੇ ਵਿੱਚ? कितनी ईंट बना देते हो ये?
दिन में दो सौ सर।
हाँ, दो सौ सौ अकेले ही करते हो आप?
अकेले अकेले, हाँ अकेले ही हूँ, अपना ही है सब।
आप ही हो यहाँ, आपका अपना ही काम है? ठीक है। तो ये रेट क्या देते हो?
ये पच्चीस रुपया।
पच्चीस रुपया एक, तो एक हजार रेट का पच्चीस हजार ले जाते हैं।
हाँ एक का। हाँ ले जा रहे।
कितनी बेच देते हो हर रोज?
महीने में छः हज़ार।
महीने में छः हजार। कितने समय में सूख जाती है?
पाँच बजे तक शाम जी।
पाँच बजे तक सूखेगी। दो सौ ईंट बना के वो कल बनाई थी, ये आज बन जाएगी हैं।
हाँ कल का है वो, ये आज। हम्म
ਠੀਕ ਹੈ ਜੀ। ਤੇ ਇੱਧਰ ਇਹਦੇ ਚ ਮਟੀਰੀਅਲ ਰਲਾਉਂਦੇ ਆ, ਵੇਖੋ ਕੋਈ ਬਾਤ ਨਹੀਂ, ਕੱਲਾ ਬੰਦਾ ਦੋ ਸੌ ਇੱਟ ਬਣਾ ਦਿੰਦਾ। ਜੇਕਰ ਇਹ ਮਹੀਨੇ ਦੀ ਛੇ ਹਜ਼ਾਰ ਇੱਟ ਵੇਚੇ ਤਾਂ ਲਗਭਗ ਇਹ ਕਿੰਨਾ ਖਰਚਾ ਆ ਜਾਂਦਾ ਛੇ ਹਜ਼ਾਰ ਇੱਟ ਤੇ ਜੀ?
बीस रुपया सर।
बीस ਰੁਪਏ, ਪੰਜ ਰੁਪਏ ਇੱਕ ਇੱਟ ਮੈਂ ਬਚਤੇ ਹੈ।
हाँ
ਤਾਂ ਮਿੱਤਰੋ ਵੀਹ ਰੁਪਿਆ ਖਰਚਾ ਆ ਜਾਂਦਾ, ਪੰਜ ਰੁਪਏ ਸਿਰਫ ਇੱਕ ਇੱਟ ਦੇ ਬਚਦੇ ਨੇ। ਤਾਂ ਇਸ ਤਰੀਕੇ ਦੀ ਕੋਈ ਗੱਲਬਾਤ ਆ, ਠੀਕ ਆ ਨਾ ਜੀ। ਹੁਣ ਫੇਰ ਚੱਲੂਗੀ, ਤੁਹਾਨੂੰ ਫੇਰ ਦਿਖਾਉਂਦੇ। ਬਸ ਮੁਸ਼ਕਲ ਨਾਲ ਮਿੱਤਰੋ ਸਿਰਫ ਦਸ ਸਕਿੰਟ ਚਲਾਉਂਦੇ ਆ, ਇੱਕ ਬਲੌਕ ਤਿਆਰ ਕਰ ਦਿੰਦੇ ਆ, ਪੱਚੀ ਰੁਪਏ ਵੇਚਦੇ ਆ। ਪੱਚੀ ਹਜ਼ਾਰ ਨੂੰ ਲਾ ਲਓ ਵੀ ਇਹ ਇੱਕ ਹਜ਼ਾਰ ਟਾਇਲ ਆ ਤੇ ਵੀਹ ਹਜ਼ਾਰ ਰੁਪਈਆ ਖਰਚਾ ਆ ਜਾਂਦਾ, ਪੰਜ ਬਚ ਗਿਆ ਇੱਕ ਹਜ਼ਾਰ ਟਾਇਲ ਮਗਰ।
मैं हाथे लोन करे दो हज़ार पकड़ी
ਡੇਲੀ ਬੰਦਾ ਛੇ ਹਜ਼ਾਰ ਬਣਾਉਂਦਾ ਤੇ ਤੀਹ ਹਜ਼ਾਰ ਰੁਪਈਆ ਬਾਈ ਜੀ ਕਮਾਈ ਕਰਦਾ।
मोबाइल में
ਤੇ ਆਓ ਵੇਖੋ ਜੀ ਲੱਗੀਆਂ ਹੋਈਆਂ ਸਾਹਮਣੇ ਬਲੋਕਾਂ, ਇਸ ਤਰੀਕੇ ਦੇ ਇੱਥੇ ਹੁਣ ਘਰ ਬਣਦੇ ਆ। ਇਹ ਕਾਰਨ ਕਿਉਂ, ਇਹ ਬਲੌਕ ਕਿਉਂ ਲਾਉਂਦੇ, ਇਸ ਪਿੱਛੇ ਵੀ ਬਹੁਤ ਵੱਡਾ ਕਾਰਨ ਆ।
दो तो के मणे हूँ नहीं जाती मरी ने।
ਦੋ ਹਜ਼ਾਰ ਇੱਕ 'ਚ ਜਿਹੜਾ ਭੂਕੰਪ ਆਇਆ ਸੀ, ਭੁਚਾਲ ਆਇਆ ਸੀਗਾ, ਉਹਨੇ ਇਹ ਚੀਜ਼ਾਂ ਜਿਹੜੀਆਂ ਕਿ ਬਦਲ ਕੇ ਰੱਖ ਦਿੱਤੀਆਂ।
हाँ तारीख दो है छेल दो जी, छह दो तारीख है बाबू नहीं
ਇਹ
हाँ जी बाबू जी nine seven two six
nine seven two six one
one one two one three one three.
one one two one three, ਠੀਕ ਹੈ ਜੀ। ਆਹ ਨੰਬਰ ਆ ਜੀ, ਨੋਟ ਕਰਿਆ ਜੀ। ਤੇ ਵੇਖ ਲਓ ਕੱਲਾ ਬੰਦਾ ਯਾਰ ਕੀ ਨਹੀਂ, ਵੇਖੋ ਆਹ ਕੰਮ ਚਲਾ।